ਜੀ। ਬੜਾ ਪਿਆਰ ਆਪ ਜੀ ਤੋਂ ਮਿਲਿਆ। ਮੇਰੇ ਪਾਤਸ਼ਾਹ ਮਹਾਰਾਜ ਨੇ ਹੱਥੀਂ ਉਹਨਾਂ ਨੂੰ ਸ਼ਾਸਤਰ, ਘੋੜ ਸਵਾਰੀ, ਸਾਰੀਆਂ ਕਲਾ ਆਪ ਸਿਖਾਈਆਂ। ਮੈਨੂੰ ਇੱਕ ਵਿਦਵਾਨ, ਵਿਦਵਾਨ ਕਹਿ ਲਓ, ਅੱਜ ਕੱਲ੍ਹ ਚੁੰਚ ਗਿਆਨ, ਭਾਵੇਂ ਅਸੀਂ ਵੀ ਅਗਿਆਨੀ, ਕਹਿੰਦਾ ਇੱਕ ਸਵਾਲ ਤੁਹਾਡੇ ਵੀ ਹੋਊਗਾ। ਕਹਿੰਦੇ ਜੀ ਜਦੋਂ ਚਮਕੌਰ ਦੀ ਗੜ੍ਹੀ 'ਚ ਜੰਗ ਹੋਇਆ ਵਾ, ਮੁਕਤਸਰ ਦੀ ਜੰਗ ਹੋਈ ਤੇ ਬਾਬਾ ਦੀਪ ਸਿੰਘ ਸਾਹਿਬ ਦਾ ਜ਼ਿਕਰ ਨਹੀਂ ਆਉਂਦਾ। ਆਖੋ ਸਤਨਾਮ। ਜਿਹੜੇ ਤਰਕ ਕਰਨ ਵਾਲੇ ਕਮਾਲ ਹੀ ਆ ਬੰਦੇ, ਉਹਨਾਂ ਦਾ ਕੰਮ ਹੀ ਆ ਲੱਭ ਲੈਂਦੇ ਕੋਈ ਨਾ ਕੋਈ ਖੋਜ ਕਰਾ। ਤੇ ਕਈ ਵਾਰ ਹੁਣ ਆਪਾਂ ਬੱਚੇ, ਏਡਾ ਵੱਡਾ ਇਤਿਹਾਸ ਆ, ਕਿਹੜਾ ਆਪਾਂ ਪੂਰੇ ਆ। ਅਕੱਥ ਕਥਾ ਇਹਨੂੰ ਤਾਂ ਹੀ ਕਹਿੰਦੇ, ਕਹਿੰਦੇ ਜੀ ਉੱਥੇ ਜ਼ਿਕਰ ਨਹੀਂ ਆਉਂਦਿਆ ਸਰਸਾ ਦੇ ਕੰਢੇ ਚਮਕੌਰ ਘਮਸਾਨ ਦਾ ਯੁੱਧ ਤੇ ਬਾਬਾ ਦੀਪ ਸਿੰਘ ਏਡੇ ਜਰਨੈਲ ਆ। ਕਾਰਨ ਕਈ ਹੁੰਦੇ ਗੁਰਮੁਖੋ। ਕਾਰਨ ਮੈਂ ਸੌਖਾ ਜਿਹਾ ਕਹਿ ਜਾਂ, ਹੋ ਸਕਦਾ ਬਾਪੂ ਦਾ ਹੁਕਮ ਹੋਵੇ। ਬੁੱਝੋ ਕਿਉਂ ਹੁਕਮ? ਤਾਂ ਕਿ ਕਿਸੇ ਦਾ ਗਹਿਣਾ ਭੈਣੋ ਗਵਾਚ ਜੇ, ਨਾ ਲੱਭੇ ਤੇ ਗਹਿਣਾ ਦੁਬਾਰਾ ਬਣ ਜਾਂਦਾ ਕਿ ਨਹੀਂ? ਬੋਲੋ ਵਾਹਿਗੁਰੂ। ਤੇ ਜੇ ਸੁਨਿਆਰਾ ਹੀ ਮੁੱਕ ਜੇ, ਸੁਨਿਆਰਾ ਹੀ ਖਤਮ ਹੋ ਜੇ, ਉਹਦੀ ਦੁਕਾਨ ਹੀ ਬੰਦ ਹੋ ਜੇ, ਤੇ ਫਿਰ ਕਿੱਥੋਂ ਘੜਾਂਗੇ? ਸਤਿਗੁਰੂ ਨੂੰ ਪਤਾ ਏ ਆਉਣ ਵਾਲੇ ਸਮੇਂ ਅੰਦਰ ਜੇ ਵਿਦਵਾਨ ਬਚਣਗੇ ਤੇ ਕੌਮ ਉੱਠੂਗੀ। ਹੁਣ ਅਗਲਿਆਂ ਨੇ ਇੱਥੇ ਸੱਟ ਮਾਰੀ ਨਾ, ਉਹਨਾਂ ਵੇਖਿਆ ਵੀ ਗੁਰਦੁਆਰੇ ਢਾਹ ਕੇ ਵੇਖੇ, ਬਾਬੇ ਫੇਰ ਬਣਾਉਂਦੇ ਸੇਵਾ ਵਾਲੇ ਭਰ ਭਰ ਗੱਡੀਆਂ। ਸਰੋਵਰ ਪੂਰ ਕੇ ਵੇਖਿਆ ਤੇ ਇਹ ਫੇਰ ਚੱਲ ਜਾਂਦੇ ਆ। ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪੜਵਾ ਕੇ ਵੇਖੇ, ਇੱਕ ਇੱਕ ਸਰੂਪ ਦੀ ਬੇਅਦਬੀ ਕਰਾਉਣੇ, ਚਾਰ ਲੈ ਆਉਂਦੇ ਛਪਾ ਕੇ। ਬੋਲੋ ਵਾਹਿਗੁਰੂ। ਅਗਲਿਆਂ ਸਾਰਾ ਜ਼ੋਰ ਲਾ ਕੇ ਵੇਖ ਲਿਆ ਵੀ ਇਹ ਕੌਮ ਦਾ ਕਰੀਏ ਕੀ। ਫਿਰ ਉਹਨਾਂ ਨੇ ਬਹਿ ਕੇ ਸਲਾਹ ਕੀਤੀ, ਤੱਤ ਕੱਢਿਆ ਵੀ ਇਹ ਜਿਹੜੀ ਸਿੱਖ ਕੌਮ ਦੀ ਤਰੱਕੀ ਹੋ ਰਹੀ ਆ, ਇਹ ਤਰੱਕੀ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹਨਾਂ ਦੇ ਪ੍ਰਚਾਰਕ। ਸੱਚਾਈ ਆ ਨਾ? ਇਹ ਕਿੰਨੇ ਅੱਜ ਭੈਣਾਂ ਵੀਰ ਆਪਾਂ ਰੋਜ਼ ਸੁਣਦੇ, ਕਈਆਂ ਦੇ ਫੋਨ ਆਉਂਦੇ ਜੀ ਜ਼ਿੰਦਗੀ ਬਦਲ ਗਈ ਜੀ, ਸਮਾਗਮ ਕਰਾਇਆ ਸਾਡਾ ਜੀਵਨ ਬਦਲਦਾ ਨਾ। ਅਗਲਿਆਂ ਨੇ ਇੱਥੇ ਆ ਕੇ ਵੇਖਿਆ ਵੀ ਇਹ ਕੌਮ ਦੀ ਬੁਲੰਦੀ ਆ ਇਹਨਾਂ ਦੇ ਕਥਾਵਾਚਕ, ਤੇ ਆਪਾਂ ਕਿਉਂ ਨਾ ਕਰੀਏ। ਇਹਨਾਂ ਦੇ ਗ੍ਰੰਥਾਂ 'ਚ ਮਿਲਾਵਟ ਕਰਤੀ ਆ, ਬੇਅਦਬੀ ਕੀਤੀ, ਇਹਨਾਂ ਦਾ ਇਤਿਹਾਸ ਮਿਟਾਇਆ ਜਾ ਰਿਹਾ, ਪਹਿਲੀਆਂ ਨਿਸ਼ਾਨੀਆਂ ਗੁਰਦੁਆਰਿਆਂ 'ਚੋਂ ਖਤਮ ਕੀਤੀਆਂ ਹਨਾ। ਕਿੰਨੇ ਵੱਲੋਂ ਲੱਗੇ ਧਿਆਨ ਨਾਲ। ਪਰ ਉਹਨਾਂ ਨੇ ਵੇਖਿਆ ਵੀ ਇਹ ਕਿਸੇ ਤਰ੍ਹਾਂ ਵੀ ਰੁਕ ਨਹੀਂ ਆਉਂਦੇ, ਤੇ ਹੁਣ ਜਿਹੜਾ ਉਹਨਾਂ ਤਰੀਕਾ ਅਪਣਾਇਆ ਉਹ 'ਚ ਤਰੱਕੀ ਜ਼ਰੂਰ ਕਰ ਰਹੇ, ਮਾਫੀ ਚਾਹੁੰਦੇ ਲਾਈਵ ਆ। ਉਹ ਤਰੱਕੀ ਉਹਨਾਂ ਇਸ ਤਰ੍ਹਾਂ ਕੀਤੀ ਵੀ ਹੁਣ ਉਹਨਾਂ ਆਪਣੇ ਵਿਦਵਾਨ ਪੈਦਾ ਕਰਨੇ ਸ਼ੁਰੂ ਕਰਤੇ। ਤੇ ਜਿਹੜੇ ਆਪਣੇ 'ਚ ਗਰੀਬ ਕਥਾਵਾਚਕ ਸੀ ਨਾ, ਮਾਫੀ ਦਿਓ, ਵੈਸੇ ਕਥਾਵਾਚਕ ਗਰੀਬ ਨਹੀਂ, ਗੁਰੂ ਦੇ ਵਜ਼ੀਰ ਆ, ਪਰ ਜਿਹੜੇ ਕੁਝ ਕੁ ਗ੍ਰੰਥੀ ਜਾਂ ਕੋਈ ਭਾਈਚਾਰਕ ਬਿਲਕੁਲ ਡਾਊਨ ਸੀ, ਉਹਨਾਂ ਘਰੇ ਆ ਕੇ ਮੁਲਾਕਾਤ ਕਰ ਲਈ।
ਕਿਉਂਕਿ ਆਪਾਂ 100 150 ਵੋਟ 400 ਵੀ ਹੋਏ ਤੇ ਆਪਾਂ ਬੁਲਾਰਾ ਸਾਦੇ, ਤੁਸੀਂ ਤੇ ਪੁਰਾਣਾ ਸਮਾਗਮ ਕਰਾਉਣੇ ਤੇ ਆਮ ਹੁੰਦਾ ਹੈ ਬਾਬਾ ਜੀ ਵੀ ਸੇਵਾ ਜ਼ਿਆਦੀ ਹੈ ਨਾ। ਆਪਾਂ ਨੇ ਕਦਰ ਨਹੀਂ ਕੀਤੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੀ ਸਟੇਜ ਖੋਹ ਪਹਿਲਾਂ ਇਹਨਾਂ ਤੋਂ। ਜਦੋਂ ਸਟੇਜ ਖੁੱਸ ਗਈ ਨਾ, ਹੁਣ ਗੱਡੀ ਭਾਵੇਂ ਸੋਨੇ ਦੀ ਲੱਦੀ ਹੋਵੇ ਚਾਂਦੀ ਦੀ, ਡਰਾਈਵਰ ਤੇ ਡਿਪੈਂਡ ਆ। ਤੇ ਡਰਾਈਵਰ ਕੌਣ? ਕੌਮ ਦੇ ਪ੍ਰਚਾਰਕ, ਜਿਨ੍ਹਾਂ ਪ੍ਰਚਾਰ ਕਰਨਾ। ਹੁਣ ਇਸ ਚੀਜ਼ 'ਚ ਅਗਲੇ ਕਾਮਯਾਬ ਹੋ ਰਹੇ ਵੀ ਅਸੀਂ ਥੋੜ੍ਹਾ ਜਿਹਾ ਇੱਧਰ ਧਿਆਨ ਨਹੀਂ ਦੇ ਰਹੇ ਪਾਠੀ ਕੀਰਤਨ ਇਹਨਾਂ ਲਈ, ਅਸੀਂ ਕਹਿੰਦੇ ਕੋਈ ਨਹੀਂ ਬਾਬਾ ਆਊ ਤੇ ਨਹੀਂ ਸਹੀ। ਅਗਲੇ ਘਰ ਪਹੁੰਚ ਕਰਨ ਲੱਗ ਪਏ ਆ, ਬਹਿ ਕੇ ਮੀਟਿੰਗ ਕਰ ਲੈਂਦੇ ਵੀ ਹਾਂ ਬਾਬਾ ਜੀ ਕਿੰਨੇ ਸਾਲ ਹੋ ਗਏ ਪਾਠ ਕਰਦਿਆਂ ਕਥਾ ਕਰਦਿਆਂ, 15, ਕੀ ਬਣਾਇਆ? ਕੁਛ ਨਹੀਂ ਜੀ, ਅਲਟੋ ਗੱਡੀ, 2 ਕਮਰੇ ਤੇ ਲੈਂਟਰ ਨਹੀਂ ਆ ਨਾ, ਸੱਚਾਈ ਹੈ। ਕਹਿੰਦੇ ਕੀ ਚਾਹੀਦਾ ਈ? ਕੋਠੀ ਚੰਡੀਗੜ੍ਹ, ਟੌਪ ਦੀ ਗੱਡੀ ਦੇਵਾਂਗੇ, 1.5-2 ਕਰੋੜ ਤੇਰੇ ਅਕਾਊਂਟ 'ਚ, ਪਰ ਫਰਕ ਇੰਨਾ ਵੀ ਜਿੱਥੇ ਤੂੰ ਸਟੇਜ ਤੇ ਜੋੜਨ ਦਾ ਕੰਮ ਕਰਨਾ ਹੁਣ ਤੂੰ ਅੰਨਾ ਕੀ ਭਾਲੇ।
ਦੋ ਅੱਖਾਂ।
ਉਹ ਫਿਰ ਉਹਨਾਂ ਨੂੰ ਵਿਚਾਰਿਆਂ ਨੂੰ ਮਜਬੂਰੀ ਕਹਿ ਲਓ ਜਾਂ ਉਹ ਅੰਦਰ ਨਹੀਂ ਨਾ ਮਰਦਾਂ ਵਾਲਾ, ਉਹ ਫਿਰ ਕੀ ਕਰਦੇ, 7 ਵਜਨ ਕਹਿ ਕੇ ਫਿਰ ਅਗਲਿਆਂ ਦੇ ਹਵਾਲੇ ਹੋ ਗਏ। ਤੇ ਫਿਰ ਉਹਨਾਂ ਨੂੰ ਉਹਨਾਂ ਇਹੋ ਕਿਹਾ ਵੀ ਤੁਸੀਂ ਸਾਰਾ ਦਿਨ ਕਮਰੇ 'ਚ ਬਹਿਣਾ ਤੇ ਤੁਸੀਂ ਸਾਰੇ ਗ੍ਰੰਥਾਂ ਦੇ ਵਿੱਚੋਂ ਨੁਕਸ ਕੱਢਣੇ ਆ। ਹੁਣ ਤੁਸੀਂ ਮੰਨ ਲਓ 1.5 ਕਰੋੜ ਦੀ ਕੋਠੀ ਪਾਈ, ਤੁਹਾਡੀ ਜ਼ਿੰਦਗੀ ਲੱਗ ਗਈ ਕੋਠੀ ਤੇ, ਤੇ ਮੇਰੇ ਵਰਗੇ ਨੂੰ ਸੱਦ ਲਿਆ ਬਾਬਾ ਜੀ ਮਾੜਾ ਚਰਨ ਪਾਇਓ ਹਨਾ, ਤੇ ਵੇਖੋ ਘਰ ਬਾਹਰ ਸਹੀ ਆ। ਤੇ ਮੈਂ ਸਾਰਾ ਕੁਝ ਵੇਖ ਕੇ ਪਤਾ ਕੀ ਆਖਿਆ, ਲੱਕੜ ਨਹੀਂ ਸਹੀ ਲੱਗੀ। ਅਗਲੇ ਦਾ ਡਾਂਡੀ ਲਾਤੀ, ਮਨ ਹੀ ਤੋੜਤਾ ਅਗਲੇ ਦਾ, 1.5 ਕਰੋੜ ਲਾਇਆ, ਕਹਿੰਦੇ ਆਹ ਸੀਸਾ ਗਲਤ ਲਵਾ ਲਿਆ। ਉਹਨਾਂ ਬੰਦਿਆਂ ਨੂੰ ਟ੍ਰੇਨਿੰਗ ਹੀ ਇਹ ਦਿੱਤੀ ਜਾਂਦੀ ਵੀ ਤੁਸੀਂ ਬਾਣੀ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਚੁਣ ਚੁਣ ਕੇ ਪੰਕਤੀਆਂ ਕੱਢਣੀਆਂ ਵਾ, ਤੇ ਆਹ ਜਿਹੜੀ ਪੀੜ੍ਹੀ ਆ, ਆਹ ਜਿਹੜਾ ਸੋਸ਼ਲ ਮੀਡੀਆ, ਇਹਦੇ ਰਾਹੀਂ ਇੱਦਾਂ ਦਾ ਖਿਲਾਰਾ ਪਾ ਦਿਓ ਵੀ ਇਹਨਾਂ ਦਾ ਭਾਵਨਾ ਵਿਸ਼ਵਾਸ ਹੀ ਟੁੱਟ ਜੇ। ਤੇ ਸਾਡੀ ਕੌਮ ਲਈ ਕੋਈ ਸੱਚ ਝੂਠ ਨਹੀਂ, ਸਾਡੀ ਕੌਮ ਨੂੰ ਗੁਰੂ ਸਾਹਿਬ ਨੇ ਸ਼ਰਧਾ ਦਿੱਤੀ ਸੀ। ਤੇ ਇਹ ਗੱਲ ਕਹਿ ਕੇ ਗਏ ਸੀ, ਆਗਿਆ ਭਈ ਤਵੀ ਸਭ ਸਿੱਖਨ ਕੋ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲ ਖੋਜ ਰਾਜ ਕਰੇਗਾ ਬਾਕੀ ਰਹੇ ਨਾ ਖਵਾਰ ਹੋਏ ਸਭ ਬਚੇ ਵਾਹਿਗੁਰੂ ਨਾਮ ਚੜੇ ਸੋਤਰੇ ਜੋ ਸ਼ਰਧਾ ਕਰ ਸੇਵੰਦੇ।
ਅਕਾਲ ਕੀ ਚਲਾਇਓ ਪੰਥ, ਹੁਕਮ ਹੈ ਗ੍ਰੰਥ ਮਾਨਿਓ, ਦੇਹ ਕੁਛ ਹੈ ਸ਼ਬਦ ਮੈਂ ਖਾਲਸਾ ਕੋਏ ਮਿਲेंगे ਸ਼ਰਨ ਜੋ ਜਹਾਜ ਹੈ ਪਾਰ ਵਾਹਿਗੁਰੂ।
ਸ਼ਰਧਾ ਦਿੱਤੀ ਨਾ। ਕਈ ਥਾਵਾਂ ਤੇ ਮੈਂ ਵੇਖਿਆ ਗ੍ਰੰਥੀਆਂ ਨੇ ਦੋਹਰਾ ਹੀ ਬੰਦ ਕਰਤਾ ਬੋਲਣਾ। ਨੋਟ ਕਰਿਓ, ਕੋਈ ਰਿਸ਼ਤੇਦਾਰੀ 'ਚ ਜਾਓ ਨਾ ਪਿੰਡਾਂ 'ਚ, ਕਈ ਥਾਵਾਂ ਤੇ ਪੁੱਛੀਦਾ ਗ੍ਰੰਥੀਆਂ ਨੂੰ, ਹੋਰ ਹੀ ਦੋਹਰਾ ਵਿੱਚ ਪਾ ਲਿਆ, ਛੱਡ ਹੀ ਦਿੱਤਾ। ਤੇ ਕਈ ਥਾਵਾਂ ਤੇ ਰਾਜ ਕਰੇਗਾ ਖਾਲਸਾ ਤੋਂ ਗਾੜਲੀ ਪੰਕਤੀ ਨਹੀਂ ਬੋਲਦੇ। ਜੀ ਚਾਹੁੰਦਾ ਨਾ ਜੋ ਸ਼ਰਧਾ ਕਰ, ਕਿਉਂਕਿ ਸ਼ਰਧਾ ਸਾਡੀ ਮਾਂ ਏ।
ਸੇਵ
ਆ ਮੇਰੀਆਂ ਭੈਣਾਂ ਵੀਰ ਬੈਠੇ, ਵਿਸ਼ਵਾਸ ਚੌਂ ਅੱਖਰਾਂ ਦਾ ਜੋੜ ਹੈ।
ਤੇ ਸਾਰਿਆਂ ਦੀ ਜ਼ਿੰਦਗੀ ਵਿਸ਼ਵਾਸ ਤੇ ਹੀ ਆ। ਪਤੀ ਪਤਨੀ ਦਾ ਰਿਸ਼ਤਾ ਵਿਸ਼ਵਾਸ, ਭੈਣਾਂ ਦਾ ਰਿਸ਼ਤਾ, ਭਰਾਵਾਂ ਦਾ ਰਿਸ਼ਤਾ, ਗੁਰੂ ਚੇਲੇ ਦਾ ਰਿਸ਼ਤਾ, ਆਪਣਾ ਰਿਸ਼ਤਾ ਤਿੰਨਾਂ ਚੀਜ਼ਾਂ ਦਾ ਆਸ, ਵਿਸ਼ਵਾਸ ਤੇ ਅਰਦਾਸ।
ਵਿਸ਼ਵਾਸ,
ਅੱਜ ਆਪਣੇ ਵਿੱਚ ਇਦਾਂ ਦਾ ਪ੍ਰਚਾਰ ਕੀਤਾ ਜਾ ਰਿਹਾ, ਨਹੀਂ ਜੀ ਪਾਠ ਕੀਤਿਆਂ ਕੁਝ ਨਹੀਂ ਮਿਲਦਾ, ਸਮਾਗਮ 'ਚ ਜਾਇਆਂ ਕੁਝ ਨਹੀਂ ਮਿਲਦਾ, ਭੈਣੋ ਚੁਪਹਿਰਾ ਸਾਹਿਬ ਦੀ ਬਾਣੀ 'ਚ ਕੁਝ ਨਹੀਂ ਰੱਖਿਆ, ਆਉਂਦਾ ਕਿ ਨਹੀਂ? ਇਹ ਤੇ ਐਵੇਂ ਭੇਡ ਚਾਲ ਜੋ ਮਰਜ਼ੀ ਕੇ ਕਹਿ, ਇਹ ਗੱਲਾਂ ਹੋ ਰਹੀਆਂ। ਔਰ ਇਸ਼ਨਾਨ ਕਰਨ ਦੀ ਕੋਈ ਲੋੜ ਨਹੀਂ ਹਰਿਮੰਦਰ ਸਾਹਿਬ, ਉਹ ਪਾਣੀ ਆ। ਜੇ ਪਾਣੀ ਹੁੰਦਾ, ਤੁਸੀਂ ਇਹ ਵੇਖੋ, ਮੈਂ ਵੀ ਗਲਤ, ਮੈਨੂੰ ਗਲਤ ਸਮਝੋ, ਤੁਸੀਂ ਇਹ ਨੋਟ ਕਰੋ ਵੀ ਜੇ ਵਾਕਿਆ ਹੀ ਪਾਣੀ ਆ, ਹੁਣ ਜਿਸ ਗੁਰੂ ਨੇ ਪੰਜ ਸਰੋਵਰ ਬਣਾਏ ਉਸ ਗੁਰੂ ਦਾ ਨਾਂ ਕੀ ਆ? ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਸੰਪੂਰਨਤਾ ਕੀਤੀ ਨਾ ਮੁੱਢ ਗੁਰੂ ਰਾਮਦਾਸ। ਜਿਸ ਗੁਰੂ ਨੇ ਪੰਜ ਸਰੋਵਰ ਬਣਾਏ ਉਹਨੂੰ ਪਤਾ ਹੀ ਨਹੀਂ ਵੀ ਇਹ ਪਾਣੀ ਆ, ਤੇ ਮੈਨੂੰ ਜ਼ਿਆਦਾ ਪਤਾ ਹੀ। ਜਿਸ ਗੁਰੂ ਨੇ ਸਰੋਵਰ ਬਣਾਏ, ਪਹਿਲਾ ਪ੍ਰਕਾਸ਼ ਕੀਤਾ, ਉਹ ਤੱਤੀ ਤਵੀ ਤੇ ਨੰਗੇ ਪਿੰਡੇ ਬਹਿ ਕੇ ਸੀਸ 'ਚ ਰੇਤਾ ਪਵਾ ਕੇ ਵੀ ਮੁਸਕਰਾਉਂਦਿਆ ਹੀ, ਤੇ ਮੇਰੇ ਥੱਲੇ 25 ਲੱਖ ਦਾ ਗਲੀਚਾ, 20-20 ਲੱਖ ਦਾ ਮੈਂ ਸੂਟ ਪਾਉਣਾ ਤੇ ਕਰੋੜਾਂ ਦੀ ਗੱਡੀ 'ਚ ਘੁੰਮਦਾ, ਤੇ ਮੈਨੂੰ ਉਹਦੇ ਨਾਲੋਂ ਜ਼ਿਆਦਾ ਪਤਾ। ਤੁਸੀਂ ਆਪੇ ਸਮਝ ਲਓ, ਆਖੋ ਸਤਨਾਮ, ਵੀ ਇਹਨਾਂ ਲੋਕਾਂ ਦਾ ਕੀ ਬਣੂਗਾ। ਵੀ ਜਿਸ ਗੁਰੂ ਨੇ ਜੀਵਨ ਸਮਰਪਣ ਕਰਤਾ ਉਹਨੂੰ ਨਹੀਂ ਸੀ ਪਤਾ, ਇਹਨਾਂ ਨੂੰ ਜ਼ਿਆਦਾ ਪਤਾ। ਇਹ ਇਹੀ ਕਾਰਨ ਬਣ ਗਿਆ ਜੇ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਜਦੋਂ ਮਹਾਰਾਜ ਦੇ ਤਖਤ ਤੇ ਹਮਲਾ ਹੋਇਆ, ਗੁਰੂ ਘਰ ਢਾਉਣਾ ਚਾਹਿਆ, ਅਬਦਾਲੀ ਦੀਆਂ ਫੌਜਾਂ ਸਰੋਵਰ 'ਚ ਪਾਤਾ ਮਿੱਟੀ ਘੱਟਾ, ਕਿਉਂਕਿ ਨਾਦਰ ਤੇ ਜ਼ਕਰੀਏ ਨੇ ਸਲਾਹ ਕੀਤੀ, ਕਹਿੰਦਾ ਪੱਗਾਂ ਦਾੜ੍ਹੀਆਂ ਵਾਲੇ ਖਤਮ ਕਰਨੇ ਆ। ਉਹਨੇ ਕਿਹਾ ਇਹਨਾਂ ਉਦੋਂ ਚਿਰ ਖਤਮ ਨਹੀਂ ਹੋਣਾ ਜਿੰਨਾ ਚਿਰ ਇਹਨਾਂ ਦਾ ਕਲਾਮ ਜੀਂਦਾ, ਗੁਰੂ ਗ੍ਰੰਥ ਸਾਹਿਬ ਰਹਿੰਦੇ ਜਿੰਨਾ ਚਿਰ ਇਹ ਤੇ ਸਰੋਵਰ 'ਚ ਨਹਾਉਂਦੇ। ਦੋ ਚੀਜ਼ਾਂ ਨਾਲ ਜੁੜੇ, ਪਾਣੀ ਤੇ ਬਾਣੀ।
ਬਾਣੀ,
ਬਾਹਰੀ ਸਰੋਵਰ 'ਚ ਤਨ ਦੇ ਰੋਗ ਠੀਕ ਹੁੰਦੇ ਤੇ ਐਸ ਸਰੋਵਰ 'ਚ ਮਨ ਦੀ ਬਿਮਾਰੀ ਠੀਕ ਹੁੰਦੀ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਇਸ ਕਰਕੇ ਇਹਨਾਂ ਦੋਵਾਂ ਦਾ ਨੁਕਸਾਨ ਕਰੋ ਨਾ, ਸਰੋਵਰ ਵੀ ਪੂਰਤਾ ਤੇ ਜਿੱਥੇ ਬਾਣੀ ਦਾ ਆਗਾਜ਼ ਕੀਰਤਨ ਉੱਥੇ ਗੋਲੇ ਸੁੱਟਣੇ ਸ਼ੁਰੂ ਕਰਤੇ।
ਪਾਪ।
ਭਾਈ ਭਾਗ ਸਿੰਘ ਨਿਹੰਗ ਫਿਰ ਪਹੁੰਚਾ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ, ਗਲ 'ਚ ਪੱਲਾ ਪਾ ਕੇ ਆਖਿਆ, ਮਹਾਂਪੁਰਖੋ ਬੇਅਦਬੀ ਹੋ ਗਈ, ਕੌਮੀ ਅਣਖ ਨੂੰ ਮਾਰੇ ਜਾਂ ਸੱਟ ਦੁਸ਼ਮਣ, ਉੱਥੇ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ। ਉਦੋਂ ਜੰਮਦਾ ਫੇਰ ਕੋਈ ਸ਼ੇਰ ਨਲੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ। ਕੌਮਾਂ ਵਾਸਤੇ ਮਰਨ ਦਾ ਪਾਕ ਜਜ਼ਬਾ ਪੈਦਾ ਦਿਲਾਂ ਅੰਦਰ ਆਪਣੇ ਆਪ ਹੁੰਦਾ। ਜ਼ੁਲਮ ਸਹਿਣਾ ਹੁੰਦਾ ਏ ਪਾਪ ਜੇਕਰ, ਤੇ ਜ਼ੁਲਮ ਕਰਨਾ ਵੀ ਮਹਾ ਆਹ ਬੋਲਾਂ ਨੇ 75 ਵਰਿਆਂ ਦੀ ਉਮਰ 'ਚ ਬਾਪੂ ਦੇ ਨੇਤਰਾਂ 'ਚ ਖੂਨ ਉਤਰ ਆਇਆ।
ਪਾਪ ਹੁੰਦਾ।
ਮਾਲਾ ਗੀਸੇ 'ਚ ਪੈ ਗਈ ਤੇ ਖੰਡਾ ਧੂ ਕੇ 18 ਸੇਰ ਦੇ ਖੰਡੇ ਨੂੰ ਧਰਤੀ ਦੀ ਹਿੱਕ ਤੇ ਸੁੱਟ ਕੇ ਵੰਗਾਰ ਕੀਤੀ ਵੀ ਜਿਹੜੇ ਮਰਦ ਨੇ, ਜਿਹੜੇ ਬਾਪੂ ਨੂੰ ਪਿਆਰ ਕਰਦੇ, ਜਿਨ੍ਹਾਂ ਸਿਰ ਦੇਣੇ ਟੱਪ ਜੋ, ਬਾਕੀ ਘਰੇ ਰਹੋ, ਜਿਨ੍ਹਾਂ ਨਜ਼ਾਰੇ ਲੈਣੇ। ਤੇ ਕਹਿੰਦੇ ਕੋਈ ਨਹੀਂ ਸੀ ਰਿਹਾ।
ਕੁਝ ਕੌਮਾਂ ਉਹ ਜਿਹੜੀਆਂ ਰਾਜ ਭਾਗ ਲੈਣ ਲਈ ਇਕੱਠੀਆਂ ਹੁੰਦੀਆਂ, ਕੁਝ ਕੁਰਸੀ ਲਈ, ਕੁਝ ਵੰਡ ਵੰਡਈਏ ਦੀ। ਧੰਨ ਗੁਰੂ ਗੋਬਿੰਦ ਸਿੰਘ ਦੀ ਸਿੱਖ ਕੌਮ ਜਿਹੜੀ ਮਰਨ ਦੇ ਨਾਂ ਤੇ ਵੀ ਇਕੱਠੀ ਹੋ ਜਾਂਦੀ ਆ। ਇਹ ਮਾਣ ਮਿਲਿਆ ਆਪਾਂ ਨੂੰ। ਕਹਿੰਦੇ ਇੱਕ ਬੰਦੇ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਜਿਹੜਾ ਬੰਦਾ ਕਹਿੰਦਾ ਮੈਨੂੰ ਮੌਤ ਤੋਂ ਡਰ ਨਹੀਂ ਲੱਗਦਾ, ਜਾਂ ਤੇ 100% ਝੂਠ ਮਾਰਦਾ ਈ, ਤੇ ਜੇ ਇਹ ਗੱਲ ਝੂਠ ਨਹੀਂ ਤੇ ਫਿਰ ਜਿਹੜਾ ਕਹਿ ਰਿਹਾ ਮੈਨੂੰ ਮਰਨ ਤੋਂ ਡਰ ਨਹੀਂ ਲੱਗਦਾ, ਫਿਰ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਹੀ। ਗੱਲਾਂ ਦੋ ਨੇ, ਇਹਨਾਂ ਦੀ ਸਿਰ ਨਾਲ ਹੀ ਯਾਰੀ। ਤੇ ਬਾਬਾ ਦੀਪ ਸਿੰਘ ਨੇ ਅਰਦਾਸਾ ਹੀ ਇਹ ਸੋਧਿਆ, ਗੁਰੂ ਰਾਮਦਾਸ ਹੱਥ ਜੋੜੋ ਸਮਾਪਤੀ ਕਰੀਏ ਜੀ। ਹੇ ਗੁਰੂ ਰਾਮਦਾਸ ਮਹਾਰਾਜ, ਕੋਈ ਫੁੱਲੀਆਂ ਚੜਾਉਂਦਾ, ਕੋਈ ਪਤਾਸੇ ਚੜਾਉਂਦਾ, ਕੋਈ ਰੁਮਾਲਾ ਚੜਾਉਂਦਾ, ਕੋਈ ਸੋਨਾ ਚਾਂਦੀ, ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਹੇ ਗੁਰੂ ਰਾਮਦਾਸ ਮਹਾਰਾਜ, ਮੇਰੇ ਕੋਲ ਇੰਨੀ ਪਹੁੰਚ ਨਹੀਂ, ਦੁਨੀਆ ਦਾ ਪਹਿਲਾ ਮੰਦਰ ਜੇ ਸ੍ਰੀ ਹਰਿਮੰਦਰ ਹੈ, ਦੁਨੀਆ ਦੇ ਬੇਅੰਤ ਮੰਦਰਾਂ 'ਚ ਸੋਨਾ ਚਾਂਦੀ ਹੀਰੇ ਮੋਤੀ ਚੜ੍ਹੇ ਹੋਣਗੇ, ਦੁਨੀਆ ਦਾ ਪਹਿਲਾ ਮੰਦਰ ਸ੍ਰੀ ਹਰਿਮੰਦਰ ਜਿੱਥੇ ਕਿਸੇ ਮਰਦ ਨੇ ਆਪਣਾ ਸਿਰ ਚੜਾਇਆ।
ਸਤਿ ਸ੍ਰੀ ਅਕਾਲ।
ਅਰਦਾਸਾ ਸੋਧ ਕੇ ਆਪਣੇ ਆਪ ਕਈਆਂ ਨੇ ਇੱਥੇ ਵੀ ਮਿਲਾਵਟ ਪਾਤੀ ਇਹ ਜੀ ਸ਼ਹੀਦਾਂ ਸਾਹਿਬ ਜਿੱਥੇ ਉੱਥੋਂ ਇਹ ਚਲਾਵਾਂ ਸੀਸ ਇਹ ਸੁੱਟਤਾ ਹੈ। ਐਡਾ ਮਰਦ ਇੰਨੀ ਕੁਰਬਾਨੀ ਤੇ ਇੱਥੇ ਆ ਕੇ ਇਹ ਜੀ ਇੱਥੋਂ ਦੂਰੋਂ ਕਈ ਪੁੱਛ ਲੈਂਦੇ ਨਾ ਨਵੇਂ ਬੱਚਿਆਂ ਨੂੰ, ਬਾਬਾ ਜੀ ਇੱਥੋਂ ਫਿਰ ਉਹ ਭਲਿਆ ਜਿਹੜੇ 13 ਅਮੀਰ ਖੰਡਾ ਚਲਾ ਕੇ ਆ ਸਕਦੇ ਆ, ਉਹਨਾਂ ਨੂੰ ਗਾੜੀ ਕੀ ਹੈ? ਉਹਨਾਂ ਨੇ ਆਪ ਜਾ ਕੇ ਆਪਣਾ ਸੀਸ ਪਰਕਰਮਾ 'ਚ ਰੱਖ ਕੇ ਤੇ ਇਦਾਂ ਲੱਥੇ ਸਿਰ ਤੋਂ ਅਰਦਾਸਾ ਕੀਤਾ। ਚਿੱਤਰਕਾਰ ਨੇ ਚਿੱਤਰ ਲਿਖਿਆ, ਉਹ ਦਰਸ਼ਨ ਕਰਾਉਂਦਾ, ਅਰਦਾਸਾ ਸੋਧਿਆ ਗੁਰੂ ਰਾਮਦਾਸ ਭੇਟਾ ਪ੍ਰਵਾਨ ਕਰ ਲਿਓ ਗਰੀਬ ਦੀ। ਤੇ ਅੱਗੋਂ ਫਿਰ ਬਾਪੂ ਨੇ ਵੀ ਕੀ ਸੀਸ ਦਿੱਤੀ, ਦੀਪ ਸਿੰਘਾ ਲੋਕੀ ਕੋਠੀਆਂ ਗੱਡੀਆਂ ਪੈਲੀਆਂ ਬਣਾਉਂਦੇ, ਘਰ ਬਣਾਉਂਦੇ ਹੀ ਮਰ ਗਏ, ਆਖੋ ਸਤਨਾਮ। ਪਹਿਲਾਂ ਇੱਥੇ ਬਣਾਏ, ਹੁਣ ਸਾਰੇ ਬਾਹਰ ਨੂੰ ਚੱਲੇ, ਉੱਥੇ ਆਪਦਾ ਲੈਣਾ, ਚੱਕਰ ਜਿਹਾ ਪੈ ਗਿਆ। ਤੇ ਕਾਰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਸੀਂ ਗੁਰੂ ਰਾਮਦਾਸ ਦੇ ਘਰ ਬਦਲੇ ਸਿਰ ਦਿੱਤਾ, ਸਭ ਦੇ ਇੱਕ ਦਿਨ ਚਾਲੇ ਪੈਣੇ ਐ, ਪਰ ਤੁਹਾਨੂੰ ਜੀ ਆਇਆਂ ਸਰੋਪਾ ਕਿਹੜਾ ਦਿੱਤਾ ਗੁਰੂ ਰਾਮਦਾਸ ਜੀ ਨੇ, ਸੁਣੋ। ਕਹਿਣ ਲੱਗੇ ਦੀਪ ਸਿੰਘਾ ਤੂੰ ਆਪਣੇ ਗੁਰੂ ਦੇ ਘਰ ਬਦਲੇ ਸਿਰ ਦਾ ਮੱਥਾ ਟੇਕਿਆ, ਲੈ ਅਸੀਂ ਬਚਨ ਕਰਦੇ, ਜਦੋਂ ਸੰਗਤਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਆਇਆ ਕਰਨਗੀਆਂ ਨਾ ਭਾਵਨਾ ਨਾਲ ਦੇਸ਼ਾਂ ਵਿਦੇਸ਼ਾਂ ਚੋਂ, ਤੇ ਅਸੀਂ ਬਚਨ ਕਰਦੇ ਦੀਪ ਸਿੰਘਾ, ਜਦੋਂ ਦੁਨੀਆ ਦੇ ਕਿਸੇ ਕੋਨੇ ਚੋਂ ਮੇਰੇ ਸਿੱਖ ਆਉਣਗੇ, ਮੇਰੇ ਤੋਂ ਪਹਿਲਾਂ ਤੈਨੂੰ ਮੱਥਾ ਟੇਕਿਆ ਕਰਨਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅੱਜ ਨੋਟ ਕਰਿਓ, ਜਦੋਂ ਵੀ ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਕਰਕੇ ਆਪਾਂ ਪਰਿਕਰਮਾ ਸ਼ੁਰੂ ਕਰਦੇ ਆਂ ਤੇ ਪਹਿਲਾਂ ਬਾਬਾ ਦੀਪ ਸਿੰਘ ਦਾ ਸਥਾਨ ਆਉਂਦਾ, ਸਾਰੀ ਸੰਗਤ ਉੱਥੇ ਮੱਥਾ ਟੇਕਦੀ ਪਹਿਲਾਂ, ਬਾਅਦ ਚ ਦੇਗ ਲੈ ਕੇ ਵੱਡੇ ਬਾਪੂ ਕੋ ਇਹ ਮਹਾਰਾਜ ਦੇ ਸਰੋਪਾ ਉਹ ਦਿੱਤੇ ਅੰਦਰੂਨੀ।